ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਹਿਜ ਪਾਠ ਪੋਥੀ ਸਾਹਿਬ ਤੋਂ ਚੱਲ ਰਿਹਾ ਤੇ ਰੋਜ਼ ਪਾਠ ਕਰਨਾ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ, ਤਾਂ ਕਿ ਜੋ ਪਾਠ ਕਰ ਰਹੇ ਹਾਂ ਉਹ ਚੰਗੀ ਨੂੰ ਵੀ ਉਸ ਦਾ ਲਾਹਾ ਮਿਲੇ ਤੇ ਇਸ ਨੂੰ ਸੋਸ਼ਲ ਮੀਡੀਆ ਤੇ ਪਾ ਕੇ ਜਿਹੜੀ ਸੰਗਤ ਸੁਣੇ ਉਹਦੇ ਹਿਰਦੇ ਵਿੱਚ ਵੀ ਸ਼ਬਦ ਵਸੇ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ। ਤੇ ਜਿਹੜਾ ਇਸ ਸਾਡਾ ਧਰਤੀ ਤੇ ਆਉਣਾ, ਅਨਹਦ ਨਾਦ ਸੁਣਨ ਵਾਸਤੇ, ਇੱਕ ਓੰਕਾਰ ਨੂੰ ਮਿਲਣਾ, ਉਹਦੇ ਨਾਲ ਗੱਲਾਂ ਬਾਤਾਂ ਕਰਨੀਆਂ, ਉਹ ਤਾਂ ਹੀ ਹੋਊਗਾ ਜੇ ਅਸੀਂ ਸਾਰੇ ਗੁਰਸਿੱਖ ਰਲ ਮਿਲ ਕੇ ਗੁਰੂ ਦੀ ਬਾਣੀ ਦੇ ਨਾਲ ਉਸ ਅਕਾਲ ਪੁਰਖ ਦੇ ਵਿੱਚ ਅਭੇਦ ਹੋਵਾਂਗੇ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਛੇਵਾਂ। ਕਰਨ ਕਾਰਨ ਏਕ ਉਹੀ, ਜਿਨ ਕੀਆ ਆਕਾਰ। ਤਿਸੇ ਧਿਆਵੋ ਮਨ ਮੇਰੇ, ਸਰਬ ਕੋ ਆਧਾਰ। ਗੁਰ ਕੇ ਚਰਨ ਮਨ ਮੈਂ ਧਿਆਏ, ਛੋੜ ਸਗਲ ਸਿਆਣਪਾਂ, ਸਾਚ ਸ਼ਬਦ ਲਿਵ ਲਾਏ। ਰਹਾਉ। ਦੁਖ ਕਲੇਸ਼ ਨਾ ਭਉ ਵਿਆਪੇ, ਗੁਰ ਮੰਤਰ ਹਿਰਦੇ ਹੋਏ। ਕੋਟ ਜਤਨਾ ਕਰ ਰਹੇ, ਗੁਰ ਬਿਨ ਤਰਿਓ ਨਾ ਕੋਏ। ਦੇਖ ਦਰਸ਼ਨ ਮਨ ਸੁਧਾਰੇ, ਪਾਪ ਸਗਲੇ ਜਾਹਿ। ਹਉ ਤਿਨ ਕੇ ਬਲਿਹਾਰਨੇ, ਜੇ ਗੁਰ ਕੀ ਪੈਰੀ ਪਾਹਿ। ਸਾਧ ਸੰਗਤ ਮਨ ਵਸੈ, ਸਾਚ ਹਰ ਕਾ ਨਾਉ। ਸੇ ਵਡ ਭਾਗੀ ਨਾਨਕਾ, ਜਿਨ੍ਹਾਂ ਮਨ ਇਹ ਭਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਚ ਹਰ ਤਨ ਪੂਜ, ਸਤਿਗੁਰ ਛੋੜ ਸਗਲ ਵਿਕਾਰ। ਜਿਨ ਤੂੰ ਸਾਜ ਸਵਾਰਿਆ, ਹਰ ਸਿਮਰ ਹੋਏ ਉਧਾਰ। ਜਪ ਮਨ ਨਾਮ ਏਕ ਅਪਾਰ। ਪ੍ਰਾਨ ਮਨ ਤਨ ਜਿਨੇ ਦੀਆ, ਹਿਰਦੇ ਕਾ ਆਧਾਰ। ਰਹਾਉ। ਕਾਮ ਕ੍ਰੋਧ ਹੰਕਾਰ ਮਾਤੇ, ਵਿਆਪਿਆ ਸੰਸਾਰ। ਕਉ ਸੰਤ ਸਰਨੀ ਲਾਗ ਚਰਨੀ, ਮਿਟੇ ਦੂਖ ਅੰਧਾਰ। ਸਤ ਸੰਤੋਖ ਦਇਆ ਕਮਾਵੈ, ਇਹ ਕਰਨੀ ਸਾਰ। ਆਪ ਛੋੜ ਸਭ ਹੋਏ ਰੇਣਾ, ਜਿਸ ਦੇ ਪ੍ਰਭ ਨਿਰੰਕਾਰ। ਜੋ ਦੀਸੇ ਸੋ ਸਗਲ ਤੂੰ ਹੈ, ਪਸਰਿਆ ਪਸਾਰ। ਕਹੋ ਨਾਨਕ ਗੁਰ ਭਰਮ ਕਾਟਿਆ, ਸਗਲ ਬ੍ਰਹਮ ਵਿਚਾਰ। ਸ੍ਰੀ ਰਾਗ ਮਹੱਲਾ ਪੰਜਵਾਂ। ਦੁਕਰਿਤ ਸੁਕਰਿਤ ਮੰਦੇ ਸੰਸਾਰ ਸਗਲਾਨਾ, ਦੂਹੂੰ ਤੇ ਰਹਿਤ ਭਗਤ ਹੈ, ਕੋਈ ਵਿਰਲਾ ਜਾਣਾ। ਠਾਕਰ ਸਰਬੇ ਸਮਾਣਾ, ਕਿਆ ਕਹੂੰ ਸੁਣੋ ਸੁਆਮੀ, ਤੂੰ ਵੱਡ ਪੁਰਖ ਸੁਜਾਣਾ। ਰਹਾਉ। ਮਾਨ ਅਭਿਮਾਨ ਮੰਦੇ ਸੋ ਮੰਦੇ ਸੋ ਸੇਵਕ ਨਾਹੀ, ਤਤ ਸਮਦਰਸ਼ੀ ਸੰਤੋ ਕੋਈ ਕੋਟ ਮੰਦਾਹੀ। ਕਹਿਨ ਕਹਾਵਨ ਏਕ ਕੀਰਤ ਕਰਲਾ, ਕਥਨ ਕਹਿਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ। ਗਤ ਅਵਿਗਤ ਕਛ ਨਦਰ ਨ ਆਇਆ, ਸੰਤਨ ਕੀ ਰੈਨ ਨਾਨਕ ਦਾਨ ਪਾਇਆ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਸੁਹੇਲਾ ਕਹਿਨ ਕਹਾਵਣ ਤੇਰਾ ਬਿਖਮ ਭਾਵਨ। ਰਹਾਉ। ਹਉ ਮਾਨ ਤਾਨ ਕਰੂੰ ਤੇਰਾ ਹਉ ਜਾਣੂ ਆਪਾ, ਸਭ ਹੀ ਮੱਧ ਸਭੇ ਤੇ ਬਾਹਰ ਬੇਮੁਹਤਾਜ ਬਾਪਾ। ਪਿਤਾ ਹਉ ਜਾਣੂ ਨਾਹੀ ਤੇਰੀ ਕਵਣ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੇ ਮਮਤਾ। ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣ ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਸੰਤ ਜਨਾ ਮਿਲ ਭਾਈਆਂ ਕੱਟੜਿਆ ਜਮਕਾਲ, ਸੱਚਾ ਸਾਹਿਬ ਮਨ ਉਠਾ ਹੋਆ ਖਸਮ ਦਿਆਲ। ਪੂਰਾ ਸਤਿਗੁਰ ਭੇਟਿਆ ਬਿਨਸਿਆ ਸਭ ਜੰਜਾਲ। ਮੇਰੇ ਸਤਿਗੁਰਾ ਹਉ ਤੁਧ ਵਿਟੋਂ ਕੁਰਬਾਨ, ਤੇਰੇ ਦਰਸ਼ਨ ਕੋ ਬਲਿਹਾਰਨੇ ਤੁਸ ਦਿੱਤਾ ਅੰਮ੍ਰਿਤ ਨਾਮ। ਰਹਾਉ। ਜਿਨ ਤੂੰ ਸੇਵਿਆ ਭਾਉ ਕਰ ਸੇਈ ਪੁਰਖ ਸੁਜਾਨ, ਤਿੰਨਾ ਪਿੱਛੇ ਛੁਟੀਐ ਜਿਨ ਅੰਦਰ ਨਾਮ ਨਿਧਾਨ। ਗੁਰ ਜੇਵਡ ਦਾਤਾ ਕੋ ਨਹੀਂ ਜਿਨ ਦਿੱਤਾ ਆਤਮ ਦਾਨ। ਆਏ ਸੇ ਪਰਵਾਨ ਹੈ ਜਿਨ ਗੁਰ ਮਿਲਿਆ ਸੁਭਾਏ, ਸੱਚੇ ਸੇਤੀ ਰਤਿਆਂ ਦਰਗਹਿ ਬੈਸਨ ਜਾਏ। ਕਰਤੇ ਹੱਥ ਵਡਿਆਈਆਂ ਪੂਰਬ ਲਿਖਿਆ ਪਾਏ। ਸੱਚ ਕਰਤਾ ਸੱਚ ਕਰਨਹਾਰ ਸੱਚ ਸਾਹਿਬ ਸੱਚ ਟੇਕ। ਸੱਚੋ ਸੱਚ ਬਖਾਣੀਐ ਸੱਚੋ ਬੁੱਧ ਵਿਵੇਕ। ਸਰਬ ਨਿਰੰਤਰ ਰਵ ਰਿਆ ਜਪ ਨਾਨਕ ਜੀਵੇ ਏਕ। ਸ੍ਰੀ ਰਾਗ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਪੂਜੀਏ ਮਨ ਤਨ ਲਾਏ ਪਿਆਰ, ਸਤਿਗੁਰ ਦਾਤਾ ਜੀ ਕਾ ਸਭ ਸੇ ਦੇ ਆਧਾਰ। ਸਤਿਗੁਰ ਬਚਨ ਕਮਾਵਣੇ ਸੱਚਾ ਏ ਵਿਚਾਰ, ਬਿਨ ਸਾਧੂ ਸੰਗਤ ਰਤਿਆਂ ਮਾਇਆ ਮੋਹ ਸਭ ਛਾਰ। ਮੇਰੇ ਸਾਜਨ ਹਰ ਹਰ ਨਾਮ ਸਮਾਲ, ਸਾਧੂ ਸੰਗਤ ਮਨ ਵਸੈ ਪੂਰਨ ਹੋਵੇ ਘਾਲ। ਰਹਾਉ। ਗੁਰ ਸਮਰੱਥ ਅਪਾਰ ਗੁਰ ਵਡ ਭਾਗੀ ਦਰਸ਼ਨ ਹੋਏ, ਗੁਰ ਅਗੋਚਰ ਨਿਰਮਲਾ ਗੁਰ ਜੇਵਡ ਅਵਰ ਨਾ ਕੋਏ। ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ। ਗੁਰ ਤੀਰਥ ਗੁਰ ਪਾਰਜਾਤ ਗੁਰ ਮਨਸਾ ਪੂਰਨ ਹਾਰ, ਗੁਰ ਦਾਤਾ ਹਰ ਨਾਮ ਦੇ ਉਦਰੇ ਸਭ ਸੰਸਾਰ। ਗੁਰ ਸਮਰੱਥ ਗੁਰ ਨਿਰੰਕਾਰ ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਗੁਰ ਕੀ ਮਹਿਮਾ ਅਗੰਮ ਹੈ ਕਿਆ ਕਥੇ ਕਥਨ ਹਾਰ। ਜਿਤੜੇ ਫਲ ਮਨ ਬਾਛੀਐ ਤਿਤੜੇ ਸਤਿਗੁਰ ਪਾਸ। ਪੂਰਬ ਲਿਖੇ ਪਾਵਣਾ, ਪੂਰਬ ਲਿਖੇ ਪਾਵਣੇ, ਸਾਚ ਨਾਮ ਦੇ ਰਾਸ। ਸਤਿਗੁਰ ਸਰਣੀ ਆਇਆ, ਬਹੁੜ ਨਹੀਂ ਬਿਨਾਸ। ਪਰ ਨਾਨਕ ਕਦੇ ਨਾ ਵਿਸਰਿਓ, ਇਹ ਜੀਉ ਪਿੰਡ ਤੇਰਾ ਸਾਸ। ਸ੍ਰੀ ਰਾਗ ਮਹੱਲਾ ਪੰਜਵਾਂ। ਸੰਤ ਜਨੋ ਸੁਣ ਭਾਈਓ, ਛੂਟਨ ਸਾਚੇ ਨਾਏ, ਗੁਰ ਕੇ ਚਰਨ ਸਰੇਵਨੇ, ਤੀਰਥ ਹਰ ਤੀਰਥ ਹਰ ਕਾ ਨਾਉ। ਆਗੇ ਦਰਗਹਿ ਮੰਨੀਐ, ਮਿਲੇ ਨ ਥਾਵੇਂ ਥਾਉ। ਭਾਈ ਰੇ ਸਾਚੀ ਸਤਿਗੁਰ ਸੇਵ, ਸਤਿਗੁਰ ਤੁਠੇ ਪਾਈਐ, ਪੂਰਨ ਅਲਖ ਅਭੇਵ। ਰਹਾਉ। ਸਤਿਗੁਰ ਵਿਟੋਂ ਵਾਰਿਆ, ਜਿਨ ਦਿੱਤਾ ਸੱਚ ਨਾਉ। ਅਨਦਿਨ ਸੱਚ ਸਲਾਹਨਾ, ਸੱਚੇ ਕੇ ਗੁਣ ਗਾਓ। ਸੱਚ ਖਾਣਾ ਸੱਚ ਪਹਿਨਣਾ, ਸੱਚੇ ਸੱਚਾ ਨਾਉ। ਸਾਸ ਗਰਾਸ ਨਾ ਵਿਸਰੇ, ਸਫਲ ਮੂਰਤ ਗੁਰ ਆਪ। ਗੁਰ ਜੇਵੜ ਅਵਰ ਨਾ ਦੀਸੀ, ਆਠ ਪਹਿਰ ਤਿਸ ਜਾਪ। ਨਦਰ ਕਰੇ ਤਾਂ ਪਾਈਐ, ਸਚ ਨਾਮ ਗੁਣ ਤਾਸ। ਗੁਰ ਪਰਮੇਸ਼ਰ ਏਕ ਹੈ, ਸਭ ਮਹਿ ਰਹਿਆ ਸਮਾਏ। ਜਿਨ ਕੋ ਪੂਰਬ ਲਿਖਿਆ, ਸੇਈ ਨਾਮ ਧਿਆਏ। ਨਾਨਕ ਗੁਰ ਸਰਨਾਗਤੀ, ਮਰੇ ਨਾ ਆਵੇ ਜਾਏ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਪਹਿਲਾ, ਅਸ਼ਟਪਦੀਆਂ। ਆਖ ਆਖ ਮਨ ਵਾਵਣਾ, ਜਿਉ ਜਿਉ ਜਾਪੇ ਵਾਏ। ਜਿਸ ਨੂੰ ਵਾਏ ਸੁਨਾਈਐ, ਸੋ ਕੇਵਡ ਕਿਤ ਥਾਏ। ਆਖਣ ਵਾਲੇ ਜੇਤੜੇ, ਸਭ ਆਖ ਰਹੇ ਲਿਵ ਲਾਏ। ਬਾਬਾ ਅੱਲੋ ਅਗੰਮ ਅਪਾਰ, ਅੱਲਾ ਅਗੰਮ ਅਪਾਰ, ਪਾਕੀ ਨਾਈ ਪਾਕ, ਥਾਇ ਸੱਚਾ ਪਰਵਰਦਿਗਾਰ। ਰਹਾਉ। ਤੇਰਾ ਹੁਕਮ ਨਾ ਜਾਪੀ ਕੇਤੜਾ, ਲਿਖ ਨਾ ਜਾਣੇ ਕੋਏ। ਜੇ ਸੋ ਸਾਇਰ ਮੇਲੀਐ, ਤਿਲ ਨਾ ਪੁਜਾਵੇ ਰੋਏ। ਕੀਮਤ ਕਿਨੇ ਨਾ ਪਾਈਆਂ, ਸਭ ਸੁਣ ਸੁਣ ਆਖੇ ਸੋਏ। ਪੀਰ ਪੈਗੰਬਰ ਸਾਲਕ ਸਾਧਕ, ਸੁਹੱਦੇ ਔਰ ਸ਼ਹੀਦ। ਸ਼ੇਖ ਮਸਾਇਕ ਕਾਜੀ ਮੁੱਲਾ, ਦਰ ਦਰਵੇਸ਼ ਰਸੀਦ। ਬਰਕਤ ਤਿਨ ਕੋ ਅਗਲੀ ਪੜ੍ਹਦੇ ਰਹਿਨ ਦਰੂਦ। ਕੁਛ ਨ ਸਾਜੇ ਕੁਛ ਨ ਢਾਹੇ, ਕੁਛ ਨ ਦੇਵੇ ਲਏ। ਆਪਣੀ ਕੁਦਰਤ ਆਪੇ ਜਾਣੈ, ਆਪੇ ਕਰਨ ਕਰੇ। ਸਭਨਾ ਵੇਖੇ ਨਦਰ ਕਰ, ਜੈ ਭਾਵੈ ਤੈ ਦੇ। ਥਾਵਾਂ ਨਾਮ ਨ ਜਾਣੀਐ, ਨਾਵਾ ਕੇਵਡ ਨਾਉ। ਜਿਥੇ ਵਸੇ ਮੇਰਾ ਪਾਤਸ਼ਾਹ, ਸੋ ਕੇਵਡ ਹੈ ਥਾਉ। ਅੰਬੜ ਕੋਇ ਨ ਸਕੀ, ਹਉ ਕਿਸਨੂੰ ਪੁੱਛਣ ਜਾਉ। ਵਰਨ ਵਰਨਾ ਵਰਨ ਨ ਭਾਵੀ, ਜੇ ਕਿਸੇ ਵੱਡਾ ਕਰੇ। ਵੱਡੇ ਹੱਥ ਵਡਿਆਈਆਂ, ਜੈ ਭਾਵੈ ਤੈ ਦੇ। ਹੁਕਮ ਸਵਾਰੇ ਆਪਣੇ, ਚੱਸਾ ਨ ਢਿੱਲ ਕਰੇ। ਸਭ ਕੋ ਆਖੇ ਬਹੁਤ ਬਹੁਤ, ਲੈਣੇ ਕੇ ਵਿਚਾਰ। ਕੇਵਡ ਦਾਤਾ ਆਖੀਐ, ਜੇ ਕੇ ਰਹਿਆ ਸੁਮਾਰ। ਨਾਨਕ ਤੋਟ ਨ ਆਵਈ, ਤੇਰੇ ਜੁਗੈ ਜੁਗੈ ਭੰਡਾਰ। ਮਹੱਲਾ ਪਹਿਲਾ। ਸਭੇ ਕੰਤ ਮਹੇਲੀਆਂ, ਸਗਲੀਆਂ ਕਰੇ ਸ਼ਿੰਗਾਰ। ਗਣਤ ਗਨਾਵਣ ਆਈਆਂ, ਸੂਹਾ ਵੇਸ ਵਕਾਰ। ਪਾਖੰਡ ਪ੍ਰੇਮ ਨ ਪਾਈਐ, ਖੋਟਾ ਪਾਜ ਖਵਾਰ। ਕਰ ਜੀਉ ਪਿਰ ਰਾਵੇ ਨਾਰ। ਤੁਧ ਭਾਵਨ ਸੁਹਾਗਣੀ, ਆਪਣੀ ਕਿਰਪਾ ਲੈ ਸਵਾਰ। ਰਹਾਉ। ਗੁਰ ਸ਼ਬਦੀ ਸਿੰਗਾਰੀਆਂ, ਤਨ ਮਨ ਪਿਰ ਕੇ ਪਾਸ। ਦੁਇ ਕਰ ਜੋੜ ਖੜੀ ਤੱਕੇ, ਸੱਚ ਕਹੇ ਅਰਦਾਸ। ਲਾਲ ਰਤੀ ਸਭ ਭੈ ਵਸੀ, ਭਾਇ ਰਤੀ ਰੰਗ ਰਾਸ। ਪ੍ਰਿਯ ਕੀ ਚੇਰੀ ਕਾਢੀਏ, ਲਾਲੀ ਮਾਨੇ ਨਾਉ। ਸਾਚੀ ਪ੍ਰੀਤ ਨ ਟੁੱਟੀ, ਸਾਚੇ ਮੇਲ ਮਿਲਾਓ। ਸ਼ਬਦ ਰਤੀ ਮਨ ਵੇਧਿਆ, ਹਉ ਸਦ ਬਲਿਹਾਰੇ ਜਾਉ। ਸਾਧ ਨਰੰਡ ਨ ਬੈਸੀ, ਜੇ ਸਤਿਗੁਰ ਮਾਹਿ ਸਮਾਏ। ਪਿਰ ਰਸਾਲੂ ਨਉ ਤਣੋ, ਸਾਚੋ ਮਰੇ ਨ ਜਾਏ। ਨਿਤ ਰਵੇ ਸੁਹਾਗਣੀ, ਸਾਚੀ ਨਦਰ ਰਜਾਏ। ਸਾਚ ਧੜੀ ਧਨ ਮਾਂਡੀਏ, ਕਾਪੜ ਪ੍ਰੇਮ ਸਿੰਗਾਰ। ਚੰਦਨ ਚੀਤ ਵਸਾਇਆ, ਮੰਦਰ ਦਸਵਾਂ ਦਵਾਰ। ਦੀਪਕ ਸ਼ਬਦ ਵਿਗਾਸਿਆ, RAM ਨਾਮ ਉਰਹਾਰ। ਨਾਰੀ ਅੰਦਰ ਸੋਹਣੀ, ਮਸਤਕ ਮਣੀ ਪਿਆਰ। ਸੋਭਾ ਸੁਰਤ ਸੁਹਾਵਣੀ, ਸਾਚੇ ਪ੍ਰੇਮ ਅਪਾਰ। ਤਿਨ ਪਿਰ ਪੁਰਖ ਨ ਜਾਣੀ, ਸਾਚੇ ਗੁਰ ਕੇ ਹੇਤ ਪਿਆਰ। ਨਿਸ ਅੰਧਿਆਰੀ ਸੁੱਤੀਐ, ਕਿਉ ਪਿਰ ਬਿਨ ਰੈਣ ਵਿਹਾਏ। ਅੰਕ ਜਲੋਂ ਤਨ ਜਾਲਿਓ, ਮਨ ਧਨ ਜਲ ਬਲ ਜਾਏ। ਜਾ ਧਨ ਕੰਤ ਨ ਰਾਵੀਆਂ, ਤਾਂ ਬਿਰਥਾ ਜੋਬਨ ਜਾਏ। ਸੇਜੇ ਕੰਤ ਮਹੇਲੜੀ, ਸੁੱਤੀ ਬੂਝ ਨ ਪਾਏ। ਹਉ ਸੁੱਤੀ ਪਿਰ ਜਾਗਣਾ, ਕਿਸ ਕੋ ਪੁੱਛੋ ਜਾਏ। ਸਤਿਗੁਰ ਮੇਲੀ ਭੈ ਵਸੀ, ਨਾਨਕ ਪ੍ਰੇਮ ਸਖਾਏ। ਸ੍ਰੀ ਰਾਗ ਮਹੱਲਾ ਪਹਿਲਾ। ਆਪੇ ਗੁਣ ਆਪੇ ਕਥੇ, ਆਪੇ ਸੁਣ ਵਿਚਾਰ।
ਆਪੇ ਰਤਨ ਪਰਖ ਤੂੰ, ਆਪੇ ਮੋਲ ਅਪਾਰ। ਸਾਚੋ ਮਾਨ ਮਹੱਤ ਤੂੰ, ਆਪੇ ਦੇਵਨ ਹਾਰ। ਹਰ ਜੀਉ ਤੂੰ ਕਰਤਾ ਕਰਤਾਰ, ਜਿਉ ਭਾਵੈ ਤੂੰ ਰਾਖ। ਤੂੰ ਹਰ ਨਾਮ ਮਿਲੇ ਆਚਾਰ। ਰਹਾਉ। ਆਪੇ ਹੀਰਾ ਨਿਰਮਲਾ, ਆਪੇ ਰੰਗ ਮਜੀਠ। ਆਪੇ ਮੋਤੀ ਉਜਲੋ, ਆਪੇ ਭਗਤ ਬਸੀਠ। ਗੁਰ ਕੇ ਸ਼ਬਦ ਸਲਾਹਨਾ, ਘਟ ਘਟ ਡੀਠ ਅਢੀਠ। ਆਪੇ ਸਾਗਰ ਬੋਹਿਥਾ, ਆਪੇ ਪਾਰ ਅਪਾਰ। ਸਾਚੀ ਵਾਟ ਸੁਜਾਨ ਤੂੰ, ਸ਼ਬਦ ਲੰਘਾਵਣ ਹਾਰ। ਨਿਡਰਿਆਂ ਡਰ ਜਾਣੀਐ, ਬਾਝ ਗੁਰੂ ਗੋਬਾਰ। ਅਸਥਿਰ ਕਰਤਾ ਦੇਖੀਐ, ਉਰ ਕੇਤੀ ਆਵੇ ਜਾਏ। ਆਪੇ ਨਿਰਮਲ ਏਕ ਤੂੰ, ਔਰ ਬੰਦੀ ਧੰਦੇ ਪਾਏ। ਗੁਰ ਰਾਖੇ ਸੇ ਉਬਰੇ, ਸਾਚੇ ਸਿਉ ਲਿਵ ਲਾਏ। ਹਰ ਜੀਉ ਸ਼ਬਦ ਪਛਾਣੀਐ, ਸਾਚ ਰਤੇ ਗੁਰ ਵਾਕ। ਚਿਤ ਤਨ ਮੈਲ ਨ ਲੱਗੀ, ਸਚ ਘਰ ਜਿਸ ਉਤਾਕ। ਨਦਰ ਕਰੇ ਸਚ ਪਾਈਐ, ਬਿਨ ਨਾਵੇ ਕਿਆ ਸਾਕ। ਜਿਨੀ ਸੱਚ ਪਛਾਣਿਆ, ਸੇ ਸੁਖੀਏ ਜੁਗ ਚਾਰ। ਹਉਮੈ ਤ੍ਰਿਸ਼ਨਾ ਮਾਰ ਕੇ, ਸੱਚ ਰਖਿਆ ਉਰ ਧਾਰ। ਜਗ ਮੈਂ ਲਾਹਾ ਏਕ, ਜਗ ਮੈਂ ਲਾਹਾ ਏਕ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇੱਥੋਂ ਤੱਕ ਆਪਾਂ ਕਰਦੇ ਹਾਂ। ਇਸ ਕਰਕੇ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਲਾਸਟ ਜਿਹੜਾ ਆਪਣਾ ਸ਼ਬਦ ਹੈ, ਗੁਰੂ ਮਹਾਰਾਜ ਸਮਝਾਉਂਦੇ ਹਨ ਕਿ ਆਪੇ ਗੁਣ ਆਪੇ ਕਥੇ, ਆਪੇ ਸੁਣ ਵਿਚਾਰ। ਆਪੇ ਰਤਨ ਪਰਖ ਤੂੰ, ਆਪੇ ਮੋਲ ਅਪਾਰ। ਗੁਰੂ ਕਿਰਪਾ ਕਰਨ, ਜਿਹੜੇ ਸਾਡੇ ਅੰਦਰ ਮੋਤੀ ਆ, ਸਾਡੇ ਅੰਦਰ ਸਾਗਰ ਦੇ ਵਿੱਚ ਜਿਹੜਾ ਭਰਿਆ ਪਿਆ ਮੋਤੀ, ਹੀਰੇ, ਜਵਾਹਰਾਤ, ਗੁਣ ਰੂਪ, ਮਹਾਰਾਜ ਸੱਚੇ ਪਾਤਸ਼ਾਹ ਨਜ਼ਰ ਕਰਨ ਤੇ ਕਿਰਪਾ ਕਰਨ।